ਜਿਹ ਸਿਮਰਤ ਗਤ ਪਾਈਐ ਤੇ ਪਜਰੇ ਤੈ ਮੀਤ। ਕਹੋ ਨਾਨਕ ਸੁਨ ਰੇ ਮਨਾ ਔਦ ਕਟਤ ਹੈ ਨੀਤ। ਇਹ ਹੈ ਜੀ ਦਸਵਾਂ ਸ਼ਲੋਕ। ਮਹਾਰਾਜ ਬਖਸ਼ਿਸ਼ ਕਰਦੇ ਨੇ, ਜਿਹ ਸਿਮਰਤ ਗਤ ਪਾਈਐ, ਜਿਹਨੂੰ ਸਿਮਰ ਕੇ, ਜਿਹਨੂੰ ਯਾਦ ਕਰਕੇ ਗਤੀ ਪ੍ਰਾਪਤ ਹੁੰਦੀ ਹੈ। ਹੁਣ ਸਿਮਰਨਾ ਕਿਹਨੇ ਹੈ? ਸਿਮਰਨਾ ਤੇ ਮਨ ਨੇ ਹੈ। ਗਤੀ ਕਿਹਨੂੰ ਮਿਲਦੀ ਹੈ? ਭਲਾ ਕਿਹਦਾ ਹੋਣਾ ਹੈ? ਮੁਕਤ ਕਿਹਨੇ ਹੋਣਾ ਹੈ? ਮਨ ਨੇ ਮੁਕਤ ਹੋਣਾ ਹੈ। ਕਿਉਂਕਿ ਬੰਧਨ ਵਿੱਚ ਕੌਣ ਹੈ? ਮਨ ਬੰਧਨ ਵਿੱਚ ਹੈ। ਖੜੋਤ ਕਿਹਦੇ ਵਿੱਚ ਹੈ? ਮਨ ਦੇ ਵਿੱਚ ਖੜੋਤ ਹੈ। ਇਸ ਕਰਕੇ ਅੱਗੇ ਜਿਹੜੀ ਰਵਾਨਗੀ ਹੋਣੀ ਹੈ ਨਾ, ਉਹ ਮਨ ਦੀ ਹੈ। ਤੋ ਮਨ ਦੇ ਵਿੱਚ ਜਿਹੜੀ ਖੜੋਤ ਹੈ, ਮਨ ਰੁਕਿਆ ਹੋਇਆ, ਉਹਦਾ ਕਾਰਨ ਕੀ ਹੈ? ਪਾਤਸ਼ਾਹ ਕਹਿੰਦੇ ਨੇ, ਸ਼ਾਮ ਸੁੰਦਰ ਤਜ ਨੀਂਦ ਕਿਉ ਆਈ, ਮਹਾ ਮੋਹਨੀ ਦੂਤਾਂ ਲਾਈ। ਮੋਹਣੀ ਮਾਇਆ ਜਿਹੜੀ, ਉਹਦਾ ਨਸ਼ਾ ਹੈ, ਉਹਦੇ ਵਿੱਚ ਫਸਿਆ ਹੋਇਆ ਮਨ ਨਸ਼ਈ ਹੋ ਕੇ ਪਿਆ ਉਹਦੇ ਵਿੱਚ, ਇਸ ਕਰਕੇ ਖੜੋਤ ਹੈ। ਜਿਵੇਂ ਪਾਣੀ ਜਿਹੜਾ ਹੈ ਚਲਦਾ ਚਲਦਾ ਠੰਡ ਦੇ ਵਿੱਚ ਰੁਕ ਜਾਂਦਾ ਹੈ, ਬਰਫ਼ ਬਣ ਜਾਂਦੀ ਹੈ। ਫਿਰ ਬਰਫ਼ ਥੋੜਾ ਚੱਲਦੀ ਹੈ, ਬਰਫ਼ ਤਾਂ ਨਿਰਾ ਪੱਥਰ ਹੁੰਦਾ ਹੈ, ਪਹਾੜਾਂ ਦੇ ਉੱਪਰ ਬਰਫ਼ ਜੰਮੀ ਹੁੰਦੀ ਹੈ, ਕਿਉਂਕਿ ਟੈਂਪਰੇਚਰ ਡਾਊਨ ਚਲਿਆ ਜਾਂਦਾ। ਬਹੁਤ ਜ਼ਿਆਦਾ ਠੰਡ ਹੈ ਜਿਹੜੀ, ਉਹ ਪਾਣੀ ਨੂੰ ਜਮਾ ਦਿੰਦੀ ਹੈ, ਬਰਫ਼ ਬਣਾ ਦਿੰਦੀ ਹੈ। ਫਿਰ ਬਰਫ਼ ਕਦੇ ਵੀ ਆਪਣੇ ਮੂਲ, ਆਪਣੇ ਸਾਗਰ ਤਾਈਂ ਨਹੀਂ ਪਹੁੰਚ ਸਕਦੀ, ਕਿਉਂਕਿ ਬਰਫ਼ ਚੱਲ ਨਹੀਂ ਸਕਦੀ। ਬਰਫ਼ ਉਸ ਦਿਨ ਪਹੁੰਚਦੀ ਹੈ ਜਦੋਂ ਪਾਣੀ ਬਣਨ ਵਾਸਤੇ ਤਿਆਰ ਹੋਵੇ, ਉਹ ਨਦੀ ਬਣ ਜਾਏ, ਨਦੀ ਤਾਂ ਸਮੁੰਦਰ ਤੱਕ ਪਹੁੰਚਦੀ ਹੈ। ਹੁਣ ਬਰਫ਼ ਨੂੰ ਪਾਣੀ ਕਿਹਨੇ ਬਣਾਉਣਾ ਜੇ ਉਹਨੂੰ ਧੁੱਪ ਮਿਲੇ, ਚਾਨਣਾ ਪਵੇ, ਪ੍ਰਕਾਸ਼ ਸੂਰਜ ਦਾ। ਤੋ ਪਾਤਸ਼ਾਹ ਕਹਿੰਦੇ ਨੇ, ਇਸੇ ਤਰ੍ਹਾਂ ਜਦੋਂ ਅਸੀਂ ਮਨੁੱਖ ਦੀ ਗੱਲ ਕਰਦੇ ਹਾਂ ਨਾ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਜਦੋਂ ਸੂਰਜ ਦੀ ਕਿਰਨ ਮਿਲਦੀ ਹੈ ਨਾ, ਪਹਾੜਾਂ ਦੇ ਵਿੱਚ ਆਪਣੀ ਰੋਸ਼ਨੀ ਪਾਉਂਦੀ ਹੈ, ਫਿਰ ਜਲ ਕਾ ਜਲ ਹੁਆ ਰਾਮ। ਉਹ ਬਰਫ਼ ਜਿਹੜੀ ਕਿਸੇ ਟਾਈਮ ਪਾਣੀ ਸੀ, ਆਈ ਤਾਂ ਆਕਾਸ਼ ਦੇ ਵਿੱਚੋਂ ਸੀ, ਫਿਰ ਬਰਫ਼ ਬਣ ਗਈ, ਉਹਨੂੰ ਲਾਈਟ ਮਿਲੀ, ਉਹਨੂੰ ਸੇਕ ਮਿਲਿਆ, ਬਰਫ਼ ਤੋਂ ਫਿਰ ਉਹ ਪਾਣੀ ਬਣ ਗਈ, ਕਲਾ ਵਰਤੀ। ਫਿਰ ਜੋਤੀ ਜੋਤ ਰਲੀ ਸੰਪੂਰਨ ਥੀਆ ਥੀਆ ਰਾਮ, ਯਾਨੀ ਆਪਣੇ ਮੂਲ ਦੇ ਵਿੱਚ ਜਾ ਕੇ ਉਹ ਫਿਰ ਸੰਪੂਰਨਤਾ ਉਹਨੂੰ ਮਿਲਦੀ ਹੈ।
ਇਸ ਕਰਕੇ ਸਿਰਫ ਇੱਕ ਗਿਆਨ ਹੈ ਜਿਹੜਾ ਬੰਦੇ ਦੀ ਖੜੋਤ ਨੂੰ ਅੱਗੇ ਨੂੰ ਤੋਰਦਾ, ਨਹੀਂ ਤੇ ਮਨੁੱਖ ਕੀ ਹੈ, ਪ੍ਰਚਲਿਤ ਮਨੌਤਾਂ, ਪ੍ਰਚਲਿਤ ਧਾਰਨਾਵਾਂ ਜਿਹੜੀਆਂ ਗਲੀਆਂ ਸੜੀਆਂ, ਜਿਹੜੀਆਂ ਪਿੱਛੇ ਬੀਤ ਚੁੱਕੀਆਂ ਨੇ, ਉਹਨਾਂ ਨੂੰ ਧਰਮ ਸਮਝ ਕੇ ਆਪਣੇ ਸਿਰ ਦੇ ਉੱਤੇ ਢੋਂਦਾ ਰਹਿੰਦਾ, ਉਹਨੂੰ ਹੀ ਧਰਮ ਸਮਝਦਾ ਰਹਿੰਦਾ। ਆਪਣੇ ਸਮੇਂ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਕੀ ਕੀਤਾ ਸੀ? ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰਮੁਖ ਭਾਰ ਅਥਰਬਣ ਤਾਰਾ। ਗੁਰਮੁਖ ਨੇ ਯਾਨੀ ਗੁਰੂ ਨੇ ਜਿਹੜਾ ਅਰਥਵ ਵੇਦ ਦਾ ਭਾਰ ਲੋਕਾਂ ਦੇ ਦਿਮਾਗ ਦੇ ਉੱਤੇ ਭਰਿਆ ਹੋਇਆ ਸੀ, ਉਹ ਸਾਰਾ ਹੀ ਲਾਹ ਦਿੱਤਾ। ਲੋਕਾਂ ਦੇ ਦਿਮਾਗ ਹਲਕੇ ਹੋ ਗਏ, ਉਹਨਾਂ ਨੇ ਸੋਚਣਾ ਸ਼ੁਰੂ ਕਰ ਦਿੱਤਾ। ਹੁਣ ਅਰਥ ਵੇਦ ਦਾ ਵੀ ਕਿਉਂ ਜ਼ਿਕਰ ਕੀਤਾ? ਕਿਉਂਕਿ ਉਹਦੇ ਵਿੱਚ ਜੰਤਰ ਮੰਤਰ ਤੰਤਰ ਜਾਦੂ ਟੂਣੇ ਆਦਿ ਦਾ ਜ਼ਿਕਰ ਹੈ ਔਰ ਲੋਕਾਂ ਦੇ ਵਿਸ਼ਵਾਸ ਸੀ, ਉਹਦਾ ਅਸਰ ਲੋਕਾਂ ਦੇ ਦਿਮਾਗ ਦੇ ਵਿੱਚ ਸੀ। ਔਰ ਜਿੰਨੀ ਅਗਿਆਨਤਾ ਹੋਏਗੀ, ਜਿੰਨਾ ਭਰਮ ਹੋਏਗਾ, ਉਨੀ ਬਲੋਕੇਜ ਹੁੰਦੀ ਹੈ ਦਿਮਾਗ ਦੇ ਵਿੱਚ, ਬੰਦਾ ਸੋਚ ਹੀ ਨਹੀਂ ਸਕਦਾ। ਇਸ ਬਲੋਕੇਜ ਨੂੰ ਸਤਿਗੁਰੂ ਨੇ ਗੁਰਬਾਣੀ 'ਚ ਲਿਖਿਆ, ਔਘਟ ਰੁੱਧੇ ਰਾਹ ਗਲੀਆਂ ਰੋਕੀਆਂ। ਹੁਣ ਪਾਣੀ ਹੈ, ਕਿਸੇ ਗਲੀ ਦੇ ਵਿੱਚੋਂ ਲੰਘਦਾ ਹੈ, ਜਿਵੇਂ ਗੱਟਰ ਹੈ, ਅੱਗੋਂ ਬਲੋਕੇਜ ਹੋ ਜਾਂਦੀ ਹੈ, ਵਿੱਚ ਗੰਦਗੀ ਫਸ ਜਾਂਦੀ ਹੈ, ਫਿਰ ਕੀ ਹੁੰਦਾ? ਉਹ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ, ਗਲੀਆਂ ਗੰਦਗੀ ਨਾਲ ਬਦਬੂ ਨਾਲ ਭਰ ਜਾਂਦੀਆਂ। ਜੇ ਪਾਣੀ ਚੱਲਦਾ ਰਹਿੰਦਾ ਫਿਰ ਇਹ ਨੌਬਤ ਨਹੀਂ ਸੀ ਆਉਣੀ। ਇਸ ਕਰਕੇ ਬਲੋਕੇਜ, ਜਿਵੇਂ ਬਾਹਰ ਕਿਤੇ ਵੀ ਬਲੋਕੇਜ ਹੋਵੇ, ਜੇ ਪੇਟ ਦੀ ਬਲੋਕੇਜ ਹੋ ਜਾਂਦੀ ਹੈ, ਸੌ ਬਿਮਾਰੀਆਂ ਜਨਮ ਲੈਂਦੀਆਂ ਸਰੀਰ ਦੇ ਵਿੱਚੋਂ। ਨਾੜਾਂ ਬਲੋਕੇਜ ਹੋ ਜਾਣ, ਹਾਰਟ ਬਲੋਕੇਜ ਹੋ ਜਾਏ, ਫਿਰ ਸਾਨੂੰ ਪਤਾ ਹੀ ਹੈ ਵੀ ਕੀ ਹੁੰਦਾ ਹੈ। ਬਲੋਕੇਜ ਨਹੀਂ ਹੋਣੀ ਚਾਹੀਦੀ। ਉਸੇ ਤਰ੍ਹਾਂ ਸਾਡੀ ਜਿਹੜੀ ਚੇਤਨਾ ਹੈ ਉਹਦੇ ਵਿੱਚ ਵੀ ਗੰਦਗੀ ਫਸ ਜਾਂਦੀ ਹੈ ਵਿਕਾਰਾਂ ਦੀ। ਔਘਟ ਰੁੱਧੇ ਰਾਹ ਗਲੀਆਂ ਰੋਕੀਆਂ, ਗਲੀਆਂ ਰੁਕ ਜਾਂਦੀਆਂ, ਫਿਰ ਉਹਨਾਂ ਨੂੰ ਸਾਫ਼ ਕਰਨਾ ਪੈਂਦਾ, ਉਹਨਾਂ ਨੂੰ ਉਹ ਜਿਹੜੀ ਬਲੋਕੇਜ ਹੈ ਉਹਨੂੰ ਖਤਮ ਕਰਨਾ ਪੈਂਦਾ। ਫਿਰ ਰਵਾਨਗੀ ਆਉਂਦੀ ਹੈ, ਉਸ ਰਵਾਨਗੀ ਦਾ ਨਾਮ ਹੈ ਜਿਹੜਾ ਗਤ ਹੈ। ਇਸ ਕਰਕੇ ਯਾਨੀ ਬੁੱਧੀ ਨੇ ਵਿਕਸਿਤ ਹੋਣਾ ਗੁਰੂ ਤੋਂ ਗਿਆਨ ਲੈ ਲੈ ਕੇ। ਜਿਸ ਦਿਨ ਬੁੱਧੀ ਵਿਕਸਿਤ ਹੁੰਦੀ ਹੈ, ਫਿਰ ਸਾਰਾ ਕੁਝ ਬੁੱਧੀ ਦੇ ਵਿੱਚੋਂ ਮਿਲਦਾ ਹੈ। ਕਹੋ ਕਬੀਰ ਬੁੱਧ ਹਰ ਲਈ ਮੇਰੀ ਬੁੱਧ ਬਦਲੀ ਸਿੱਧ ਪਾਈ। ਜਿਸ ਦਿਨ ਬੁੱਧੀ ਬਦਲਦੀ ਹੈ, ਅਕਲ ਬਦਲਦੀ ਹੈ, ਉਸ ਦਿਨ ਹੀ ਸਿੱਧੀ ਮਿਲਦੀ ਹੈ, ਕਾਮਯਾਬੀ ਮਿਲਦੀ ਹੈ। ਬਿਨਾਂ ਬੁੱਧੀ ਤੋਂ ਸਿੱਧੀ ਨਹੀਂ ਮਿਲ ਸਕਦੀ। ਇਸ ਕਰਕੇ ਖੜੋਤ ਖਤਮ ਹੁੰਦੀ ਹੈ। ਇਸ ਕਰਕੇ ਸਾਰਾ ਹੀ ਜਿਹੜਾ ਵਿਕਾਸ ਹੈ ਉਹ ਗਿਆਨ ਦੇ ਵਿੱਚ ਹੈ। ਗਿਆਨ ਕਾਹਦਾ? ਗੁਰ ਕੀ ਮਤ ਤੂੰ ਲੈ ਇਆਣੇ, ਭਗਤ ਬਿਨਾਂ ਬੋ ਡੂਬੇ ਸਿਆਣੇ। ਗੁਰੂ ਦੀ ਮੱਤ ਤੋਂ ਬਿਨਾਂ ਤਾਂ ਸਿਆਣੇ ਵੀ ਡੁੱਬ ਜਾਂਦੇ ਆ, ਜਿਨ੍ਹਾਂ ਨੂੰ ਦੁਨੀਆ ਸਿਆਣਾ ਮੰਨਦੀ ਹੈ। ਇਸ ਕਰਕੇ ਸਭ ਤੋਂ ਵੱਡਾ ਗਿਆਨ ਹੈ ਗੁਰੂ ਦਾ ਗਿਆਨ, ਆਤਮ ਗਿਆਨ, ਆਪੇ ਦਾ ਗਿਆਨ।
ਉਹ ਲੈਣਾ। ਅਗਰ ਨਹੀਂ ਲੈਂਦਾ ਫਿਰ ਕਹੋ ਨਾਨਕ ਸੁਨ ਰੇ ਮਨਾ ਔਧ ਕਟਤ ਹੈ ਨੀਤ। ਫਿਰ ਸਰੀਰ ਤੇ ਬੀਤਦਾ ਜਾ ਹੀ ਰਿਹਾ, ਸਰੀਰ ਦੀ ਉਮਰ ਬੀਤਦੀ ਜਾ ਰਹੀ ਹੈ। ਸਰੀਰ ਤਾਂ ਇੱਕ ਸਾਧਨ ਸੀ ਮਨ ਨੂੰ ਇਹਦੀ ਮੰਜ਼ਿਲ ਤੱਕ ਪਹੁੰਚਾਉਣ ਦਾ, ਕਿਉਂਕਿ ਇਕੱਲਾ ਮਨ ਆਪਣੇ ਆਪ ਨਹੀਂ ਆਪਣੇ ਮੂਲ ਵਿੱਚ ਮਿਲ ਸਕਦਾ, ਇਹਨੂੰ ਮਾਇਆ ਦਾ ਵੀ ਸਹਾਰਾ ਚਾਹੀਦਾ ਨਾ। ਮਾਇਆ ਦੇ ਸਹਾਰੇ ਹੀ ਮਾਇਆ ਤੋਂ ਮੁਕਤ ਹੋਣਾ ਸੀ, ਤਨ ਦੇ ਸਹਾਰੇ ਹੀ ਤਨ ਤੋਂ ਮੁਕਤ ਹੋਣਾ ਸੀ। ਇਹ ਸਰੀਰ ਤਾਂ ਦਸਤਾ ਹੈ ਮਾਇਆ ਨੂੰ ਕੱਟਣ ਵਾਸਤੇ, ਲੱਕੜ ਨੂੰ ਕੱਟਣਾ ਤੇ ਕੁਹਾੜੇ ਦੇ ਵਿੱਚ ਲੱਕੜ ਦਾ ਹੀ ਦਸਤਾ ਪਾਉਣਾ ਪੈਂਦਾ ਨਾ। ਦਸਤੇ ਤੋਂ ਬਿਨਾਂ ਕਦੇ ਵੀ ਕੁਹਾੜਾ ਲੱਕੜ ਨੂੰ ਕੱਟ ਨਹੀਂ ਸਕਦਾ। ਉਸੇ ਤਰ੍ਹਾਂ ਮਾਇਆ ਇੱਕ ਦਸਤਾ ਹੈ, ਇੱਕ ਸਾਧਨ ਹੈ, ਪਰ ਜੇ ਇਹਦੀ ਉਮਰ ਬੀਤ ਗਈ, ਇਹ ਤੇ ਖਤਮ ਹੋ ਗਿਆ, ਕਰਮਾਂ ਦੀ ਪੰਡ ਸਿਰ ਦੇ ਉੱਤੇ ਪਈ ਹੈ, ਤਾਂ ਮਨੁੱਖ ਥੋੜਾ ਥੋੜਾ ਰੋਜ਼ ਮਰਦਾ ਹੈ, ਰੋਜ਼ ਮਰਦਾ ਹੈ, ਇੱਕ ਦਿਨ ਪੂਰਾ ਮਰ ਜਾਏਗਾ। ਪਾਤਸ਼ਾਹ ਕਹਿੰਦੇ ਨੇ ਇਸ ਤੋਂ ਪਹਿਲਾਂ ਕਿ ਤੇਰੇ ਤਨ ਦੀ ਮੌਤ ਹੋ ਜਾਏ, ਆਪਣੇ ਮਨ ਦੀ ਮੌਤ ਕਰ ਲੈ। ਭੋਗ ਪਾਉਣਾ ਸੀ ਮਨ ਦਾ, ਪੂਰਾ ਕਰਨਾ ਸੀ ਮਨ ਨੂੰ, ਤਨ ਨੇ ਤਾਂ ਹੋ ਹੀ ਜਾਣਾ, ਕੁਛ ਵੀ ਨਾ ਕਰੋ ਤਾਂ ਵੀ ਹੋ ਜਾਣਾ। ਇਸ ਕਰਕੇ ਸਤਿਗੁਰੂ ਮਨ ਦਾ ਭੋਗ ਪਾਉਣ ਦੀ ਗੱਲ ਕਰਦੇ ਹੈ। ਔਧ ਕਟਤ ਹੈ ਨੀਤ, ਉਮਰ ਤੇਰੀ ਬੀਤਦੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।